ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੈਮੀ ਧਾਲੀਵਾਲ। ਤੇ ਪੰਜਾਬ ਦੇ ਵਿੱਚ ਇੰਨੀ ਜੋ ਵੀ ਤਬਾਹੀ ਆਈ ਹੋਈ ਆ ਹ+ੜ੍ਹਾਂ ਦਾ ਕਰਕੇ, ਇੰਨਾ ਜਾਨੀ ਮਾਲੀ ਨੁਕਸਾਨ ਹੋ ਗਿਆ, ਡੰਗਰਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ, ਇਹ ਸਾਰਾ ਕੁਝ ਦੇਖ ਕੇ ਤਾਂ ਕਹਿੰਦੇ ਸ਼ਬਦ ਹੀ ਮੁੱਕ ਗਏ ਜੀ। ਕਿਹੜੇ ਸ਼ਬਦਾਂ ਨਾਲ ਕਹੀਏ ਬਹੁਤ ਮਾੜਾ ਹੋਇਆ, ਸ਼ਬਦ ਹੀ ਹੈ ਨਹੀਂ ਗੇ ਜੀ। ਸੋ ਇਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ ਕੌਣ ਖੜ੍ਹਾ ਜੀ? ਕੋਈ ਨਹੀਂ ਖੜ੍ਹਾ। ਜਿਵੇਂ ਕਹਿੰਦੇ ਆ ਪੰਜਾਬ ਸਾਰਿਆਂ ਦੇ ਨਾਲ ਖੜ੍ਹਦਾ ਜਦੋਂ ਕਿਸੇ ਦੀ ਵਿਪਤਾ ਪੈਂਦੀ ਹੈ, ਤੇ ਪੰਜਾਬ ਦੇ ਨਾਲ ਸਰਕਾਰਾਂ ਵੀ ਨਹੀਂ ਖੜ੍ਹੀਆਂ, ਸਰਕਾਰਾਂ ਵੀ ਅੱਜ ਸਾਥ ਨਹੀਂ ਦੇ ਰਹੀਆਂ। ਸੈਂਟਰ ਸਰਕਾਰ ਦਾ ਤਾਂ ਕੋਈ ਬਿਆਨ ਨਹੀਂ ਆਇਆ ਕੋਈ ਮਦਦ ਕਰਨ ਦਾ, ਉਹ ਸਿਰਫ ਇੱਕ ਦਿਖਾਵਾ ਵੀ ਨਹੀਂ ਕਰ ਰਹੇ। ਪੰਜਾਬ ਸਰਕਾਰ ਤਾਂ ਚਲੋ ਮੰਨਿਆ ਕਿ ਦਿਖਾਵਾ ਕਰ ਰਹੀ ਹੈ, ਹੈਲੀਕਾਪਟਰਾਂ ਦੇ ਨਾਲ ਮਾੜਾ ਮੋਟਾ ਰਾਸ਼ਨ ਸੱਟ ਰਹੀ ਹੈ, ਉਹ ਵੀ ਉੱਥੇ ਸੱਟ ਰਹੇ ਆ ਜਿੱਥੇ ਕਿ ਪਾਣੀ ਹੁੰਦਾ, ਪਾਣੀ ਦੇ ਵਿੱਚ ਸੁੱਟ ਦਿੰਦੇ ਆ, ਕਿਸੇ ਦੇ ਹੱਥ 'ਚ ਨਹੀਂ ਆਉਂਦਾ। ਆਪਾਂ ਵੀਡੀਓ ਦੇਖਦੇ ਹਾਂ ਸਾਰੇ। ਤੇ ਜਦੋਂ ਆਪਣੇ ਕੋਲੇ ਸੋਸ਼ਲ ਮੀਡੀਆ ਦਾ ਜ਼ਮਾਨਾ, ਐਡੀ ਦੂਰ ਤੱਕ ਵੀਡੀਓ ਪਹੁੰਚੀ ਜਾਂਦੀਆਂ, ਸੱਤਾਂ ਸਮੁੰਦਰਾਂ ਤੋਂ ਪਾਰ ਸਾਰੀ ਦੁਨੀਆ ਦੇ ਵਿੱਚ ਵੀਡੀਓ ਘੁੰਮੀ ਜਾਂਦੀਆਂ, ਤੇ ਕੀ ਪੰਜਾਬ ਸਰਕਾਰ ਦੇ ਜਾਂ ਸੈਂਟਰ ਸਰਕਾਰ ਦੇ ਕੋਲੇ ਵੀਡੀਓ ਨਹੀਂ ਜਾਂਦੀਆਂ ਜਿੱਥੇ ਇੰਨਾ ਜਾਨੀ ਮਾਲੀ ਨੁਕਸਾਨ ਹੋਇਆ ਪਿਆ, ਲੋਕਾਂ ਦੀਆਂ ਇੰਨੀਆਂ ਜਾਨਾਂ ਚਲੀਆਂ ਗਈਆਂ? ਕਹਿੰਦੇ ਪੰਜਾਬ ਦੇ ਨਾਲ ਕੋਈ ਨਹੀਂ ਖੜ੍ਹਦਾ ਜਦੋਂ ਉਹਦੇ ਤੇ ਕੋਈ ਮੁਸੀਬਤ ਪੈਂਦੀ ਆ। ਇਹ ਹੁਣ ਤੁਸੀਂ ਸਾਰਿਆਂ ਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ ਦਿਸੀ ਜਾਂਦਾ ਜੀ ਕਿੰਨਾ ਕੁ ਸਰਕਾਰਾਂ ਖੜ੍ਹੀਆਂ। ਤੇ ਬਾਕੀ NRI ਵੀਰ ਅੱਗੇ ਆਏ ਆ, ਕਲਾਕਾਰ ਅੱਗੇ ਆਏ ਆ ਕੁਛ ਕੁ ਜਿਹੜੇ ਕਿ ਮਦਦ ਕਰ ਰਹੇ ਆ। ਬਾਕੀ NRI ਵੀਰਾਂ ਨੂੰ ਵੀ ਇਹੀ ਰਿਕੁਐਸਟ ਆ ਕਿ ਤੁਸੀਂ ਮਦਦ ਕਰ ਰਹੇ ਆ, ਬਹੁਤ ਵਧੀਆ, ਆਪਾਂ ਸਾਰੇ ਹੀ ਰਲ ਕੇ ਮਦਦ ਕਰ ਰਹੇ ਆ, ਪਰ ਮਦਦ ਕਰੋ ਆਪਦੇ ਪਿੰਡ ਤੋਂ ਸ਼ੁਰੂ ਕਰੋ ਜਾਂ ਫਿਰ ਕਿਸੇ ਜਾਣ ਪਹਿਚਾਣ ਵਾਲੇ ਵਿਸ਼ਵਾਸ ਵਾਲੇ ਲੋਕਾਂ ਨੂੰ ਮਦਦ ਭੇਜੋ, ਤਾਂ ਜੋ ਵਾਕਿਆ ਹੀ ਜਿਹੜੇ ਲੋੜਵੰਦ ਲੋਕ ਆ, ਜਿਨ੍ਹਾਂ ਨੂੰ ਲੋੜ ਆ, ਜਿਹੜੇ ਹ+ੜ੍ਹਾਂ ਦੀ ਮਾਰ ਹੇਠਾਂ ਆ ਚੁੱਕੇ ਆ, ਉਹਨਾਂ ਤੱਕ ਆਪਣੀ ਮਦਦ ਪਹੁੰਚ ਸਕੇ। ਇਹ ਨਾ ਹੋਵੇ ਕਿ ਆਪਾਂ ਜੇ ਕਹਿ ਦਈਏ ਵੀ ਅਸੀਂ NGO, ਕੋਈ ਜਾਅਲੀ NGO ਨੂੰ ਭੇਜ ਦਈਏ, ਕੋਈ ਪੈਸੇ ਖਾਣ ਵਾਲਿਆਂ ਨੂੰ ਭੇਜ ਦਈਏ ਤੇ ਬਾਅਦ 'ਚ ਪਛਤਾਈਏ ਵੀ ਪੈਸੇ ਤਾਂ ਭੇਜੇ ਸੀ, ਪਰ ਵਾਕਿਆ ਹੀ ਜਿਹੜੇ ਲੋਕਾਂ ਨੂੰ ਲੋੜ ਸੀ ਪੈਸੇ ਦੀ, ਜਿਹੜੇ ਲੋਕ ਵਾਕਿਆ ਹੀ ਜਿਵੇਂ ਕਹਿੰਦੇ ਆ ਆਪਣਾ ਸਾਰਾ ਕੁਛ ਗਵਾ ਚੁੱਕੇ ਆ, ਉਹਨਾਂ ਤੱਕ ਤਾਂ ਸਾਡੀ ਮਦਦ ਹੀ ਨਹੀਂ ਪਹੁੰਚੀ, ਬਾਅਦ 'ਚ ਆਪਾਂ ਇਹ ਰੌਲਾ ਪਾਉਂਦੇ ਫਿਰੀਏ। ਸੋ ਵੀਰੋ, ਆਪਦੀ ਜਿਹੜੀ ਮਿਹਨਤ ਦੀ ਕਮਾਈ ਆ ਸੋਚ ਸਮਝ ਕੇ ਉਹਨਾਂ ਲੋਕਾਂ ਨੂੰ ਭੇਜੋ ਜਿਨ੍ਹਾਂ ਦਾ ਵਾਕਈ ਤੁਹਾਨੂੰ ਵਿਸ਼ਵਾਸ ਆ, ਜਾਂ ਪਿੰਡ ਪੱਧਰ ਤੇ, ਪਿੰਡ ਲੈਵਲ ਤੇ ਭੇਜੋ ਜਿਹੜੇ ਕਿ ਉੱਥੇ ਮਦਦ ਕਰਨ ਜਾ ਰਹੇ ਆ। ਤੇ ਬਾਕੀ ਜਦੋਂ ਕੋਈ ਕਿਸਾਨ ਫਸਲਾਂ ਨੂੰ ਅੱਗ ਲਾਉਂਦਾ ਸੀਗਾ, ਪਰਾਲੀ ਨੂੰ ਅੱਗ ਲਾਉਂਦਾ ਸੀ, ਕੋਈ ਧੂੰਆਂ ਨਿਕਲਦਾ ਸੀ, ਉਹ ਤਾਂ ਸਰਕਾਰ ਨੂੰ ਬੜੀ ਛੇਤੀ ਪਤਾ ਲੱਗ ਜਾਂਦਾ ਸੀ, ਜਾ ਕੇ ਪਰਚੇ ਪਾਉਣ ਲੱਗ ਜਾਂਦੇ ਸੀ। ਤੇ ਹੁਣ ਸਰਕਾਰ ਕਿੱਥੇ ਲੁਕੀ ਬੈਠੀ ਆ? ਹੁਣ ਕਿਉਂ ਨਹੀਂ ਮਦਦ ਕਰ ਰਹੇ ਤੁਸੀਂ? ਇੰਨਾ ਨੁਕਸਾਨ ਹੋ ਗਿਆ ਜਿੱਥੇ। ਤੇ ਬਾਕੀ ਜਿਹੜੇ ਹੜ੍ਹ ਆ, ਇੱਕ ਤਾਂ ਹੁੰਦੇ ਕੁਦਰਤੀ ਆਫਤ ਆ ਗਈ, ਬੱਦਲ ਫਟ ਗਿਆ ਜਾਂ ਕੁਛ ਹੋਰ ਆ, ਇਹ ਤਾਂ ਇੱਕ ਜਿਵੇਂ ਕਹਿੰਦੇ ਮੈਨ ਮੇਡ ਆ। ਇਹ ਪਹਿਲਾਂ ਤਾਂ ਕਹਿਣ ਲੱਗ ਜਾਂਦੇ ਜੀ ਪਾਣੀ ਮੁੱਕ ਗਿਆ, ਪਾਣੀ ਮੁੱਕ ਗਿਆ, ਪਾਣੀ ਇਕੱਠਾ ਕਰ ਲੈਂਦੇ ਆ। ਉਹ ਤੋਂ ਬਾਅਦ ਜਿਵੇਂ ਕਹਿੰਦੇ ਬੰਨ੍ਹ ਤੋੜੇ ਜਾਂਦੇ ਆ, ਤੇ ਉਹ ਜਿਹੜਾ ਬੰਨ੍ਹ ਟੁੱਟਦਾ ਸਿਰਫ ਪੰਜਾਬ ਵਾਲੇ ਪਾਸੇ ਪਾਣੀ ਕਿਉਂ ਆਉਂਦਾ? ਇਹ ਵੀ ਸੋਚਣ ਵਾਲੀ ਗੱਲ ਆ ਆਪਣੇ ਸਾਰਿਆਂ ਲਈ। ਹਰਿਆਣਾ ਵੀ ਆ, ਰਾਜਸਥਾਨ ਵੀ ਆ, ਸਿਰਫ ਤੇ ਸਿਰਫ ਪੰਜਾਬ ਵੱਲ ਹੀ ਪਾਣੀ ਕਿਉਂ ਆਉਂਦਾ? ਪੰਜਾਬੀ ਜਿਹੜੇ ਆਪਣੇ ਉਹੀ ਕਿਉਂ ਤਬਾਹ ਹੁੰਦੇ, ਉਹਨਾਂ ਦੀਆਂ ਫਸਲਾਂ ਕਿਉਂ ਤਬਾਹ ਹੁੰਦੀਆਂ? ਕਦੇ ਉਹਨਾਂ ਦੀਆਂ ਫਸਲਾਂ ਜ਼ਮੀਨਾਂ ਖੋਹਣ ਸੇ ਇੰਨੀਆਂ ਜਾਨਾਂ ਚਲੀਆਂ ਗਈਆਂ ਹੋਣ, ਇੰਨਾ ਨੁਕਸਾਨ ਹੋ ਗਿਆ ਹੋਵੇ, ਤੇ ਦੂਜੇ ਪਾਸੇ ਕਿਤੇ ਸਰਕਾਰ ਸੁੱਤੀ ਪਈ ਹੋਵੇ।
ਇਹ ਤਾਂ ਇੱਕ ਸੋਚਣ ਵਾਲੀ ਗੱਲ ਆ ਕਿ ਜਾਣ ਬੁੱਝ ਕੇ ਪੰਜਾਬ ਦਾ ਨੁਕਸਾਨ ਕੀਤਾ ਜਾ ਰਿਹਾ। ਪਹਿਲਾਂ ਵੀ ਪੰਜਾਬ ਨੂੰ ਕਿਹੜਾ ਇਹ ਇੱਕ ਕਹਿੰਦੇ ਆ ਵੱਖਰਾ ਜਿਹਾ ਹੀ ਪੰਜਾਬ ਨੂੰ ਸਮਝਿਆ ਜਾਂਦਾ ਸੀ। ਪੰਜਾਬ ਦੀ ਤਾਂ ਮਦਦ ਕਰਨ ਲਈ ਕੋਈ ਨਹੀਂ ਅੱਗੇ ਆਉਂਦਾ, ਸਿਰਫ ਪੰਜਾਬੀ ਤਾਂ ਵਿਚਾਰੇ ਆ ਰਹਿ ਜਾਂਦੇ ਆ। ਜਦੋਂ ਕਿਤੇ ਹੋਰ ਕੋਈ ਮੁਸੀਬਤ ਪੈਂਦੀ ਆ, ਕਿਤੇ ਕੋਈ ਭੁਚਾਲ ਆ ਗਿਆ, ਕੋਈ ਹੜ੍ਹ ਆ ਗਏ, ਕਿਤੇ ਵੀ ਹੋ ਗਏ, ਤਾਂ ਪੰਜਾਬੀ ਸਾਰਿਆਂ ਤੋਂ ਅੱਗੇ ਜਾਂਦੇ ਆ, ਭੱਜ ਕੇ ਉਹਨਾਂ ਦੀ ਮਦਦ ਕਰਦੇ ਆ। ਤੇ ਜਦੋਂ ਪੰਜਾਬ 'ਤੇ ਵਿਪਤਾ ਪੈਂਦੀ ਆ ਤਾਂ ਕੋਈ ਮਦਦ ਕਰਨ ਲਈ ਨਹੀਂ ਆਉਂਦਾ ਇਹਨਾਂ ਦੀ। ਕੋਈ ਹੋਰ ਸਰਕਾਰਾਂ ਨਹੀਂ ਆ ਰਹੀਆਂ, ਕਿਸੇ ਹੋਰ ਕੰਟਰੀ ਵੱਲੋਂ, ਕਿਸੇ ਹੋਰ ਦੇਸ਼ ਵੱਲੋਂ ਨਹੀਂ ਕੋਈ ਹੈਲਪ ਕੀਤੀ ਜਾ ਰਹੀ। ਬਾਕੀ ਥਾਵਾਂ 'ਤੇ ਤਾਂ ਬੜੀ ਛੇਤੀ ਮਦਦ ਹੋਣੀ ਸ਼ੁਰੂ ਹੋ ਜਾਂਦੀ ਹੁੰਦੀ ਹੈ ਜੇ ਕਿ ਕੋਈ ਹੋਰ ਗੱਲ ਹੋ ਜਾਵੇ ਤਾਂ। ਇਹੀ ਆ ਵੀਰੋ, ਕਿਸੇ ਸਰਕਾਰ ਨੇ ਕੋਈ ਕਿਸੇ ਤੋਂ ਕੋਈ ਉਮੀਦ ਨਹੀਂ ਹੈਗੀ ਵੈਸੇ ਵੀ ਕੋਈ ਸਰਕਾਰ ਮਦਦ ਕਰੂਗੀ ਆ ਕੇ, ਤੇ ਆਪਾਂ ਨੂੰ ਆਪ ਨੂੰ ਹੀ ਸਾਰਿਆਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਪੈਣੀ, ਆਪਾਂ ਨੂੰ ਹੀ ਸਾਰਿਆਂ ਨੂੰ ਜਿਵੇਂ ਕਹਿੰਦੇ ਦੁਬਾਰਾ ਤੋਂ ਹੰਭਲਾ ਮਾਰ ਕੇ ਉੱਠਣਾ ਪੈਣਾ। ਬਾਕੀ ਜਿਨ੍ਹਾਂ ਨੇ ਵੀ NRI ਵੀਰਾਂ ਨੇ ਵੀ ਮਦਦ ਕਰਨੀ ਆ ਹੜ੍ਹ ਪੀੜਤਾਂ ਦੀ, ਲੋੜਵੰਦ ਲੋਕਾਂ ਦੀ, ਤੁਸੀਂ ਆਪਦੇ ਕਿਸੇ ਵਿਸ਼ਵਾਸ ਵਾਲੇ ਬੰਦੇ ਨੂੰ ਜਾਂ ਆਪਦੇ ਕਿਸੇ ਪਿੰਡ ਪੱਧਰ ਤੋਂ ਪੈਸੇ ਭੇਜੋ, ਤਾਂ ਜੋ ਵਾਕਿਆ ਹੀ ਉਹਨਾਂ ਲੋਕਾਂ, ਲੋੜਵੰਦ ਲੋਕਾਂ ਦੇ ਉੱਤੇ ਜਿਹੜੀ ਤੁਹਾਡੀ ਮਿਹਨਤ ਦੀ ਕਮਾਈ ਆ ਉਹ ਲੱਗ ਸਕੇ। ਸੋ ਇਹੀ ਆ, ਅਖੀਰ ਦੇ ਵਿੱਚ ਇਹੀ ਕਹਿ ਸਕਦੇ ਆ ਬਈ ਸਰਕਾਰਾਂ ਨੂੰ ਰਿਕੁਐਸਟ ਆ ਕਿ ਜਿੰਨੀ ਕੁ ਤੁਸੀਂ ਮਦਦ ਕਰ ਸਕਦੇ ਆ, ਕਰਨੀ ਤਾਂ ਹੈ ਨਹੀਂ, ਪਰ ਫਿਰ ਵੀ ਸਾਡੇ ਵੱਲੋਂ ਸਾਰਿਆਂ ਵੱਲੋਂ ਇਹੀ ਰਿਕੁਐਸਟ ਆ ਕਿ ਹੁਣ ਟਾਈਮ ਆ, ਹੁਣ ਮੌਕਾ ਜੇ ਤੁਸੀਂ ਮਦਦ ਕਰ ਸਕਦੇ ਆ ਤਾਂ। ਇਹ ਤੋਂ ਬਾਅਦ ਐਵੇਂ ਬਿਆਨ ਦੇਣ ਦਾ, ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ।